ਮੋਕ ਟਕਨੀ ਅੱਜ ਸਾਇਨਸ ਦੇ ਦਾਖਲਾ ਵਿੱਚ ਲੋ ਹੋ ਗਏ ਹਨ ਅਸੀਂ ਇਸ ਸਕੂਲ ਵਿੱਚ ਪੜ੍ਹਿਆ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲ ਵਿੱਚ ਹੋਰ ਬੱਚੇ ਆ ਇਸ ਕਰਕੇ ਹੀ ਲਾਲੀ ਕੱਢੀ ਜਾ ਰਹੀ ਹੈ ਪੈਰਿਸ ਖਿਲਣ ਨਾਲ 45 ਸਕੂਲਾਂ ਤੋਂ ਵਧਿਆ ਬਣ ਰਹੇ ਹਨ ਗੁਜਜੀਤ ਸਿੰਘ ਸੈਂਟਰ ਮੁਖ ਦੇ ਆਪ ਜੀ ਦੇਖੋ ਜੀ ਪੰਜਾਬ ਸਰਕਾਰ ਨੇ ਇਸ ਸਕੂਲ ਨੂੰ ਨਹੀਂ ਸਾਰੇ ਸਕੂਲਾਂ ਨੂੰ ਹਰ ਸਾਲ ਵਕਤਵਾਦ ਹਰ ਪੱਖ ਲਈ ਗ੍ਰਾਂਟਾਂ ਭੇਜ ਰਹੀ ਆ ਸਕੂਲ ਦੇ ਡਿਵੈਲਪਮੈਂਟ ਕੰਮ ਕਰ ਰਿਹਾ ਇਨਫਰਾਸਟ੍ਰਕਚਰ ਤੇ ਕੰਮ ਹੋ ਰਿਹਾ ਅਜੇ ਕੱਲੀ ਭਰਤੀ ਜਿਹੜੀ ਹੋਈ ਹੈ 236490 ਦੇ ਹੱਪਕ ਜਿਹੜੇ ਉਹਨਾਂ ਨੂੰ ਆਰਡਰ ਮਿਲੇ ਨੇ ਸੋ ਤੁਹਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ ਸਕੂਲਾਂ ਦੀ ਤੇ ਸਕੂਲਾਂ ਦੇ ਪ੍ਰਤੀ ਜਿਹੜਾ ਵਾ ਇਹ ਪੰਜਾਬ ਸਰਕਾਰ ਦਾ ਜਿਹੜਾ ਰਵਈਆ ਬਹੁਤ ਹੀ ਵਧੀਆ ਵਾ ਸਕਾਰਾਤਮਕ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਕੂਲਾਂ ਦੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ ਜੀ ਅੱਜ ਪੰਜਾਬ ਸਰਕਾਰ ਵੱਲੋਂ ਦਾਖਲਾ ਮੈਨ ਸ਼ੁਰੂ ਕੀਤੀ ਗਈ ਹੈ ਨਵੇਂ ਬੱਚਿਆਂ ਨੂੰ ਜਿਹੜਾ ਵਾ ਉਹ ਸਕੂਲਾਂ ਵਿੱਚ ਦਾਖਲ ਕਰਨ ਲਈ ਅਧਿਆਪਕ ਜਿਹੜੇ ਅਪਰੋਚ ਕਰ ਰਹੇ ਨੇ ਮਾਪਿਆਂ ਨੂੰ ਸੂਚਿਤ ਕੀਤਾ ਜਾ ਰਿਹਾ ਤੇ ਜਨਤਾ ਨੂੰ ਸੂਚਿਤ ਕੀਤਾ ਜਾ ਰਿਹਾ ਲੋਕਲ ਜਿਹੜੇ ਨਮਾਇंदे ਹਨ ਨਾਲ ਲਿਆ ਜਾ ਰਿਹਾ ਅੱਜ ਸਾਡੇ ਇਸ ਮਹਿਮੇ ਵਿੱਚ ਸ਼੍ਰੀ ਮਾਨਗ ਮਹਿਤਾ ਜੀ ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਬਟਾਲਾ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ ਐਮ ਸੀ ਸਾਹਿਬਾਨ ਇੱਥੇ ਆਏ ਨੇ ਅਸੀਂ ਉਹਨਾਂ ਦਾ ਧੰਨਵਾਦੀ ਹਾਂ ਕਿ ਜੋ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਸਾਡੇ ਰਵਿੰਦਰ ਜੀ ਮੁਖ ਅਧਿਆਪਕ ਨੇ ਸਰਕਾਰੀ ਪ੍ਰੈਮ ਸਕੂਲ ਕੈਂਪ ਤੋ ਉਹ ਵੀ ਇੱਥੇ ਆ ਜੰਨੇ ਸਾਡੇ ਬੀਆਰਸੀ ਨੇ ਲਖਵਿੰਦਰ ਜੀ ਵਿੱਕੀ ਜੀ ਤੇ ਆਡੇ ਨਾਲ ਜਿਹੜੇ ਹੋਰ ਵਿਆਪਕ ਸਾਥੀ ਜਿਹੜੇ ਨੇ ਸਾਡੇ ਬਲਾਕ ਪਟਾਲਾ 2 ਤੇ ਪਹੁੰਚੇ ਨੇ ਇਹ ਇੱਥੇ ਖਾਸ ਤੌਰ ਤੇ ਕਮਲ ਜੀ ਵਰਕ ਕਰ ਰਹੇ ਨੇ ਤੋ ਇੱਥੇ ਆਪਾਂ ਸਾਰੇ ਜਣੇ ਨਾਲ ਕੇ ਕੋਸ਼ਿਸ਼ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ ਦਾਖਲਾ ਰੋਲ ਮੈਂਟ ਪਿਛਲੇ ਸਾਲ ਨਾਲ ਵਧ ਕੀਤੀ ਜਾਏ ਦੇਖੋ ਜੀ ਸਭ ਤੋਂ ਪਹਿਲੇ ਤੇ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸਿੰਘ ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਨਿਸਟਰ ਜੋਤ ਬੈਂਸੀ ਉਹ ਸਾਡੇ ਕਾਰਜਕਾਰੀ ਪ੍ਰਧਾਨ ਸ਼ਰੀ ਕਸੀ ਜੀ ਦਾ ਦੇਜ ਦੇ ਕਰਾਏ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਕੂਲ ਨੂੰ ਇੱਡੀ ਨਿਹਾਰ ਹੀ ਬਦਲਦੀ ਹੈ ਕਿ ਅੱਜ ਤੱਕ ਤੁਸੀਂ 3 ਸਾਲ ਪਹਿਲੇ ਦੇਖਣਾ ਚਾਹੋਗੇ ਸਕੂਲ ਦੀ ਨਿਹਾਰ ਸੀ ਸੀ ਕਿ ਟੁੱਟੇ ਥੋੜੇ ਜਿਹਾ ਆਪਣੇ ਟੇਬਲ ਵਗੈਰਾ ਟੁੱਟੇ ਦੇ ਸੀਗੇ ਬੈਂਚ ਵਗੈਰਾ ਨਹੀਂ ਸੀ ਪ੍ਰੋਪਰ ਪ੍ਰੋਪਰ ਮੇਨਟੇਨੈਂਸ ਨਹੀਂ ਸੀਗੀ ਪਰ ਹੁਣ ਤਿੰਨ ਸਾਲਾਂ ਦੇ ਅੰਦਰ ਅੰਦਰ ਮਾਨਯੋਗ ਐਮਐਲਏ ਸਾਹਿਬ ਸ਼ਰੀ ਕਲਸੀ ਜੀ ਨੇ ਇਸ ਸਕੂਲ ਦੀ ਨਿਹਾਰ ਹੀ ਬਦਲਦੀ ਹੈ ਤੁਸੀਂ ਦੇਖਦੇ ਹੋਗੇ ਇਹ ਬੱਚਿਆਂ ਦੀ ਕਿੰਨੀ ਸਟਰੈਂਥ ਵਧੀ ਹੈ ਕਿੰਨੇ ਬੱਚਿਆਂ ਇੱਥੇ ਕਲਚਰ ਐਕਟੀਵਿਟੀਜ਼ ਕਰੀਆਂ ਰੰਗਲਾ ਪੰਜਾਬ ਨੂੰ ਸਾਡੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਲਈ ਜਦੋਂ ਜਦ ਸਾਰੇ ਟੀਚਰਸ ਦੀ ਕੋਸ਼ਿਸ਼ ਹੈ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਐਮਐਲਏ ਸਾਫ ਦੀ ਸੋਚ ਹੈ ਕਿ ਅਸੀਂ ਅੱਛੀ ਸਿੱਖਿਆ ਅੱਛੀ ਸਿੱਖਿਆ ਤਾਂ ਨਾਲੇ ਸਾਡੇ ਬੱਚੇ ਨੇ ਪੰਜਾਬ ਦੇ ਪੜ੍ਹ ਲਿਖੇ ਸਾਡੇ ਦੇਸ਼ 'ਚ ਵਿਦੇਸ਼ਾਂ 'ਚ ਨਾਮ ਰੌਸ਼ਨ ਕਰਨ ਆਈ ਸਾਡੀ ਮੇਨ ਪਾਰਟੀ ਦੀ ਏਡਾਲੋਜੀ ਹੈ ਔਰ ਇਸੇ ਮਹੀਮ ਦੇ ਵਿੱਚ ਅੱਜ ਇਹਦੇ ਦਾਖਲਾ ਪ੍ਰੋਗਰਾਮ ਰੱਖਿਆ ਗਿਆ ਜਿਹਦੇ 'ਚ ਸਾਰੇ ਪੇਰੈਂਟਸ ਵੀ ਆਏ ਨੇ ਔਰ ਹੋਰ ਬੱਚੇ ਦੇ ਨਾਲ ਉਹਨਾਂ ਦੇ ਸਾਥੀ ਆਏ ਨੇ ਸਾਰੇ ਮੇਰੇ ਨਾਲ ਸਾਥੀ ਆਏ ਨੇ ਸਾਰੇ ਦੀ ਇੱਕੋ ਹੀ ਸੋਚ ਹੈ ਸਾਡੀ ਕਿ ਵੱਧ ਤੋਂ ਵੱਧ ਇੱਥੇ ਆਪਾਂ ਬੱਚਿਆਂ ਦੀ ਇੱਥੇ ਆਪਾਂ ਡਿਵੀਸ਼ਨ ਕਰਾਈਏ ਤਾਂ ਜੋ ਬੱਚਿਆਂ ਨੂੰ ਜਿਹੜੀ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਂਦੀਆਂ ਉਹ ਹੁਣ ਅੱਜ ਦੇ ਸਮੇਂ 'ਚ ਸਰਕਾਰੀ ਸਕੂਲਾਂ 'ਚ ਮਿਲਦੀਆਂ ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾਈਏ ਦੇਖੋ ਜੀ ਇਹ ਐਮਐਲਏ ਸਾਹਿਬ ਦਾ ਮੈਂ ਕਹਾਂਗਾ ਕਿ ਉਹ ਇੱਕ ਵੇਲੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਗੁਰੂ ਨੇ ਔਰ ਗੁਰੂ ਨੇ ਇਸ ਛੋਟੇ ਜਿਹੇ ਨਮਾਣੀ ਜੀ ਨੂੰ ਇਹਨਾਂ ਚੋਗਾ ਸਮਝਿਆ ਇਹਨਾਂ ਵਿਸ਼ਵਾਸ ਕੀਤਾ ਔਰ ਅਸੀਂ ਵੀ ਉਹਨਾਂ ਦੀ ਵਿਸ਼ਵਾਸ ਨੂੰ ਕਦੀ ਟੁੱਟਣ ਨਹੀਂ ਦਵਾਗੇ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿਖਾਇਆ ਮਿਹਨਤ ਕਰਨਾ ਕਿਉਂਕਿ ਇੱਕ ਚੰਗੇ ਗੁਰੂ ਦਾ ਚੰਡਾ ਕਦੀ ਮਾਰ ਨਹੀਂ ਖਾਂਦਾ ਤੇ ਅਸੀਂ ਇੱਕ ਸ਼ਹਿਰੀ ਕਾਸੀ ਸਾਡੇ ਗੁਰੂ ਨੇ ਉਹਦੇ ਚੰਡੇ ਦੇ ਆ ਸੋ ਅਸੀਂ ਵੀ ਜੇ ਵਾ ਸਾਨੂੰ ਉਹਨਾਂ ਦੇ ਗੁਰੂ ਜੀ ਨੇ ਸਿਖਾਇਆ ਅਸੀਂ ਉਸੇ ਉਸ ਰਾਹ ਤੇ ਚੱਲਦੇ ਰਾਵਾਂਗੇ ਔਰ ਜਿਸ ਤਰ੍ਹਾਂ ਇਸ ਸਕੂਲ ਦੀ ਨੁਹਾਰ ਬਦਲੀ ਹੈ ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਅਕਸਰ ਦੇਖਦੇ ਹੋਵੋ ਕਿ ਸ਼ਹਿਰ ਦੀ ਨੁਹਾਰ ਸਾਡੇ ਅਮਰ ਸਾਹਿਬ ਦੇ ਬਦਲਦੀ ਹੈ ਸਕੋਲਾ ਦੀ ਨਿਹਾਰ ਐਮਐਲ ਸਾਬ ਨੇ ਬਦਲਤੀ ਹੈ ਹੁਣ ਬਹੁਤ ਜਲਦੀ ਹਮ ਸ਼ਹਿਰ ਦੇ ਵਿੱਚ ਵੀ ਬਣਾਂਗੇ ਔਰ ਸ਼ਹਿਰ ਦੇ ਵਿੱਚ ਅੰਦਰੂਨੀ ਹਿੱਸੇ ਦੀ ਨਿਹਾਰ ਐਮਐਲ ਸਾਬ ਸ਼ਹਿਰੀ ਕਲਚਰ ਦੀ ਨੋਪਰਾ ਬਣਨਗੇ ਸੋ ਐਹੀ ਸਭੀ ਸੋਚਿਆ ਸਾਡੇ ਮਾਸਟਰ ਜਗਜੀਤ ਜੀ ਇੱਥੇ ਸਾਰੇ ਦੇਖ ਰਹੇ ਕਰ ਰਹੇ ਨੇ ਬੜਾ ਅੱਛਾ ਇਹਦਾ ਮੋਟਿਵ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਇਹ ਹਰ ਇੱਕ ਬੱਚੇ ਨੂੰ ਉਹਨਾਂ ਦਾ ਹੱਕ ਹਰ ਇੱਕ ਬੱਚੇ ਨੂੰ ਅੱਛੀ ਸਿੱਖਿਆ ਔਰ ਹਰ ਇੱਕ ਪੇਰੈਂਟਸ ਨੂੰ ਮਤਲਬ ਟੈਨਸ਼ਨ ਫਰੀ ਕਰ ਦਿੰਦੇ ਕਿਉਂਕਿ ਜਦੋਂ ਰਿਸ਼ਤਾ ਦੀ ਵਿਆਪਕ ਬੱਚਿਆਂ ਦੀ ਕੇਅਰ ਕਰਕੇ ਬੈਠੇ ਨੇ ਤੇ ਪੇਰੈਂਟਸ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈ ਦੇਖੋ ਜੀ ਇਹ ਆਉਣ ਵਾਲੇ ਸਮੇਂ ਵਿੱਚ ਸਾਡੇ ਪਿੰਡ ਵਿੱਚ ਸਕੂਲ ਆਫ ਐਮਐਸ ਬਣ ਗਿਆ ਜੀ ਔਰ ਸਕੂਲ ਆਫ ਐਮਐਸ ਦੇ ਅੱਗੇ ਦਾ ਸਕੂਲ ਬਣੇਗਾ ਜਿੱਦੇ ਤੇ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਏਗੀ ਬੱਚੇ ਨੂੰ ਖੇਡਣ ਤੋਂ ਲੈ ਕੇ ਕਲਚਰ ਤੋਂ ਲੈ ਕੇ ਸਟੱਡੀ ਤੋਂ ਲੈ ਕੇ ਵਿਦੇਸ਼ਾਂ ਵੀ ਦੇਸਾਂ 'ਚ ਆਪਾਂ ਜਾਂਦੇ ਆ ਐਕਟੀਵਿਟੀਜ਼ ਕਰਨ ਖੇਡ ਖੇਡ ਕਰਦੇ ਆ ਆਪਾਂ ਖੇਡ ਮੇਲਾ ਆਪਾਂ ਚੱਲਦਾ ਹੈ ਮਤਲਬ ਹਰ ਇੱਕ ਤਰ੍ਹਾਂ ਦੀ ਸਿੱਖਿਆ ਅੱਜ ਦੇ ਟਾਈਮ ਦੇ ਵਿੱਚ ਸਰਕਾਰੀ ਸਕੂਲ ਇਥੇ ਫੋਡ ਵੀ ਮਿਲਦਾ ਮੀਟਿੰਗਸ ਮਿਲਦੀਆਂ ਮਤਲਬ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਕਿ ਸਰਕਾਰੀ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਜੋ ਪਰਾਣੀ ਸਰਕਾਰਾਂ ਨੇ ਨਹੀਂ ਕਦੀ ਕੀਤਾ ਔਰ ਇਸ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਲੋਕਾਂ ਜਿਹੜੇ ਲੋਕ ਆਮ ਪਬਲਿਕ ਸਾਡੇ ਵਰਗੇ ਜਿਹੜੀ ਪੇਰੈਂਟਸ ਨੇ ਕਿਸੇ ਵਾਲੇ ਬੱਚਿਆਂ ਦੀ ਯੂਨੀਫਾਰਮਸ ਔਰ ਸਕੂਲ ਦੀ ਦਾਖਲਾ ਨਹੀਂ ਦੇ ਪਾਉਂਦੇ ਤੋਂ ਇਸ ਸਰਕਾਰੀ ਸਕੂਲ ਨੂੰ ਪੰਜਾਬ ਸਰਕਾਰ ਨੇ ਇਨਾਂ ਕ ਯੂਟਿਲਾਈਜੇਸ਼ਨ ਅੱਛੀ ਕਰਤੀ ਹੈ ਕਿ ਸਾਡਾ ਵੀ ਮਨ ਕਰਦਾ ਕਿ ਅਸੀਂ ਗਾਂ ਆਪਣੇ ਬੱਚਿਆਂ ਨੂੰ ਇਸ ਸਰਕਾਰੀ ਸਕੂਲਾਂ ਚ ਪੜਾਈਏ